ਤੇ ਇਹਦਾ ਕਾਰਨ ਇਹ ਸੀ ਵੀ ਸਾਡੇ ਘਰ 'ਚ ਸਾਹਿਤ ਬਹੁਤ ਆਉਂਦਾ ਸੀਗਾ, ਬਹੁਤ ਕਿਤਾਬਾਂ ਆਉਂਦੀਆਂ ਸੀਗੀਆਂ। ਤੇ ਮੇਰੇ ਭਰਾ ਨੇ ਸਾਡੇ ਵਾਸਤੇ ਬਾਲ ਸੰਦੇਸ਼ ਛੋਟੇ ਬੱਚਿਆਂ ਵਾਸਤੇ, ਭੈਣ ਮੈਂ ਇਕੱਲੀ ਸੀ, ਭਰਾ ਸੀਗੇ ਮੇਰੇ, ਸਾਡੇ ਵਾਸਤੇ ਅਲੱਗ ਲਵਾਇਆ ਹੋਇਆ ਸੀ।
ਅੱਛਾ। ਹੂੰ
ਉਹ ਪੜ੍ਹਦੇ ਪੜ੍ਹਦੇ ਅਸੀਂ ਉਹਨਾਂ ਨੂੰ ਦੂਜਿਆਂ ਨੂੰ ਵੀ ਹੱਥ ਮਾਰ ਲੈਣਾ, ਉਹ ਵੀ ਪੜ੍ਹ ਲਈਏ।
ਹੂੰ।
ਮੈਨੂੰ ਨਹੀਂ ਪਤਾ ਮੈਂ ਕਿਵੇਂ ਪੜ੍ਹਨ ਲੱਗ ਗਈ।
ਸੋ ਤੁਹਾਡੇ ਭਰਾ ਦੀ ਕਹਿ ਲਓ ਹੱਲਾਸ਼ੇਰੀ ਨੇ ਤੁਹਾਨੂੰ ਲੇਖਿਕਾ ਬਣਾਇਆ।
ਹਾਂਜੀ ਹਾਂ, ਉਹ ਬਹੁਤ ਕਿਤਾਬਾਂ ਲਿਆ ਕੇ ਦਿੰਦੇ ਹੁੰਦੇ ਸੀ।
ਹੂੰ
ਤੇ ਮੈਂ, ਤੁਸੀਂ ਯਕੀਨ ਕਰੋ ਵੀ ਪੰਜਵੀਂ 'ਚ ਪੜ੍ਹਦੀ ਨੇ ਮੁਨਸ਼ੀ ਪ੍ਰੇਮਚੰਦ ਪੜ੍ਹ ਲਿਆ ਸੀ,
ਹੂੰ
ਅੰਮ੍ਰਿਤਾ ਪ੍ਰੀਤਮ, ਦਲੀਪ ਕੌਰ ਟਿਵਾਣਾ, ਵਿਦੇਸ਼ੀ ਕਿਤਾਬਾਂ ਤੇ ਸੂਰਮੇ ਦੀ ਸਿਰਜਣਾ, ਇਸ ਤਰ੍ਹਾਂ ਦੀਆਂ, ਪ੍ਰੇਮ ਉਹਦਾ ਆਪਣਾ ਗੋਰਕੀ ਦਾ ਮਾਂਸ, ਬਹੁਤ ਸਾਰੇ ਨਾਵਲ ਮੈਂ ਪੜ੍ਹ ਲਏ ਸੀਗੇ।
ਹੂੰ ਹੂੰ
ਤੇ ਉਸ ਤਰ੍ਹਾਂ ਮਤਲਬ ਵੀ ਜਿਹੜੀ ਮੈਂ ਗੱਲ ਕਹਾਂਗੀ ਵੀ ਸਾਨੂੰ ਪੜ੍ਹ ਕੇ ਵੀ ਲਿਖਣ ਦੀ ਜਾਚ ਆਉਂਦੀ ਹੈ। ਤੇ ਲਿਖਣ ਦਾ ਫਿਰ ਮੈਨੂੰ ਉਹੀ ਛੇਵੀਂ ਸੱਤਵੀਂ ਚੋਂ, ਜਿਵੇਂ ਸਾਡੇ ਤਾਂ ਸਕੂਲ ਨਹੀਂ ਸੀ ਪਿੰਡ 'ਚ, ਨਾਲ ਦੇ ਸਕੂਲ ਪਿੰਡ 'ਚ ਜਾਂਦੇ ਸੀ, ਉੱਥੇ ਸ਼ਨੀਵਾਰ ਨੂੰ ਇੱਕ ਕਲਾਸ ਹੁੰਦੀ ਸੀ ਸਾਡੀ, ਉਹਨੂੰ ਕਹਿੰਦੇ ਸੀ ਗੀਤਾਂ ਦੀ ਘੰਟੀ।
ਹੂੰ ਹੂੰ।
ਉੱਥੇ ਮੈਂ ਆਪੇ ਹੀ ਲਿਖ ਕੇ ਉੱਥੇ ਗਾ ਕੇ ਸੁਣਾ ਦੇਣਾ।
ਅੱਛਾ। ਹੂੰ।
ਉਹ ਲਿਖਣਾ ਕਿ ਬੱਚੇ ਸੀਗੇ ਹੁਣ ਛੇਵੀਂ ਸੱਤਵੀਂ ਦੇ, ਲਿਖਣਾ ਫਿਲਮੀ ਗਾਣਿਆਂ ਦੀ ਟਿਊਨ 'ਤੇ, ਪਰ ਲਿਖਣਾ ਆਪਣਾ ਦੇਸ਼ ਪ੍ਰੇਮ ਬੜਾ ਚੜ੍ਹਿਆ ਹੁੰਦਾ ਸੀ ਉਹਨਾਂ ਦਿਨਾਂ 'ਚ ਸਾਨੂੰ, ਕਿਉਂਕਿ ਉਦੋਂ ਇਹ ਸਮੱਸਿਆ ਨਹੀਂ ਸੀਗੀਆਂ ਸਮੱਸਿਆਵਾਂ ਜਿਹੜੀਆਂ ਅੱਜ ਨੇ ਸਾਨੂੰ।
ਅੱਛਾ। ਹੂੰ। ਬਿਲਕੁਲ।
ਉਦੋਂ ਸਿਰਫ ਆਪਣੇ ਦੇਸ਼ ਦੇ ਪ੍ਰੇਮ ਦਾ ਪਤਾ ਹੁੰਦਾ ਸੀ, ਪਰਿਵਾਰ ਦਾ।
ਹੂੰ
ਜਿਹੜੀਆਂ ਅੱਜ ਨੇ ਖੁਦਕੁਸ਼ੀਆਂ, ਮਾਰ ਧਾੜ, ਗੈਂਗਸਟਰ, ਯੇ ਵੋ, ਪ੍ਰਵਾਸ, ਬੇਰੁਜ਼ਗਾਰੀ, ਇਹ ਉਦੋਂ ਨਹੀਂ ਸੀਗੀਆਂ।
ਹੂੰ। ਬਿਲਕੁਲ।
ਸੀਗੀਆਂ ਤਾਂ ਫਿਰ ਵੀ ਲੋਕਾਂ 'ਚ ਸਬਰ ਸੀ। ਤਾਂ ਉੱਥੋਂ ਲਿਖਦੀ ਲਿਖਦੀ ਮੈਂ ਮਤਲਬ ਇਹ ਤਾਂ ਕਦੇ ਸੋਚਿਆ ਹੀ ਨਹੀਂ ਸੀ ਵੀ ਮੈਂ ਇੱਕ ਲੇਖਿਕਾ ਬਣੂੰਗੀ, ਮੈਂ ਕਦੇ ਨਹੀਂ ਸੀ ਸੋਚਿਆ ਨਾ।
ਹੂੰ। ਅੱਛਾ। ਹੂੰ
ਤੇ ਮੁੜ ਕੇ ਚਲੋ ਮੈਂ ਪੜ੍ਹਦੀ ਉਵੇਂ ਹੀ ਰਹੀ।
ਹੂੰ
ਮੇਰਾ ਫਿਰ ਜਦੋਂ ਸ਼ਾਦੀ ਮੇਰੀ ਹੋਈ ਸਰਦਾਰ ਊਧਮ ਸਿੰਘ ਹੋਰਾਂ ਨਾਲ ਸਾਨੀਪੁਰ, ਤਾਂ ਇਹ ਸੀਗਾ ਟੋਟਲ ਖੇਤੀਬਾੜੀ ਵਾਲਾ ਪਰਿਵਾਰ।
ਹੂੰ।